ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦੀਆਂ ਰਾਤ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦੱਸਣਾ ਚਾਹੁੰਦੇ ਹਾਂ ਕਿ ਇਹ ਦੁਕਾਨ ਨੂੰ ਲਗਾਤਾਰ ਤੀਜੀ ਵਾਰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦੀਆਂ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਦੁਕਾਨ ਦੇ ਵਿੱਚੋਂ ਉਹਨਾਂ ਦੇ ਵੱਲੋਂ ਜੋ ਕਿ ਗੱਲੇ ਦੇ ਵਿੱਚ ਕੈਸ਼ ਸੀ, ਉਸ ਨੂੰ ਲੈ ਕੇ ਉਹ ਫਰਾਰ ਹੋ ਗਏ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੰਦਰੋਂ ਸਮਾਨ ਕਾਫੀ ਖਿਲਾਰਿਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਮੌਕੇ ਤੇ ਮਕਾਨ ਮਾਲਕ ਵੱਲੋਂ ਰੌਲਾ ਪਾਉਣ ਤੇ ਉਹ ਭੱਜ ਕੇ ਫਰਾਰ ਹੋ ਗਏ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦੀਆਂ, ਜਿੱਥੇ ਕਿ ਚੋਰਾਂ ਦੇ ਵੱਲੋਂ ਲਗਾਤਾਰ ਤੀਜੀ ਵਾਰ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਸੋ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਵੱਲੋਂ ਕਿਸ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਸਮਾਨ ਨੂੰ ਚੁੱਕਣ ਦੀ ਅਤੇ ਦੁਕਾਨ ਦੇ ਵਿੱਚੋਂ ਜਦੋਂ ਬਾਹਰ ਨਿਕਲ ਕੇ ਉਹ ਸਮਾਨ ਚੁੱਕਦੇ ਹਨ ਤਾਂ ਮਾਲਕ ਵੱਲੋਂ ਰੌਲਾ ਪਾਉਣ ਤੋਂ ਬਾਅਦ ਉਹ ਸਮਾਨ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬੜੀ ਸ਼ਾਤਰੀ ਦੇ ਨਾਲ ਇਹ ਚੋਰ ਜੋ ਕਿ ਦੁਕਾਨ ਵਿੱਚ ਚੋਰੀ ਕਰ ਰਹੇ ਹਨ। ਲਗਾਤਾਰ ਤੀਜੀ ਵਾਰ ਇਸ ਦੁਕਾਨ ਵਿੱਚੋਂ ਚੋਰੀ ਹੋਈ ਹੈ। ਮੌਕੇ ਤੇ ਰੌਲਾ ਪਾਇਆ ਜਾਂਦਾ ਤਾਂ ਇਹ ਚੋਰ ਭੱਜਦੇ ਹੋਏ ਨਜ਼ਰ ਦਿਖਾਈ ਦੇ ਰਹੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ, ਜਿੱਥੇ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ ਤੇ ਉਹਨਾਂ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਸੋ ਦੁਕਾਨਦਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ
ਹਾਂਜੀ, ਕੀ ਨਾਮ ਹੈ
ਮਨੀ ਸਿੰਘ ਭਾਜੀ,
ਜਾ ਰਹੀ ਹੈ।
ਤੁਹਾਡਾ? ਕਿਹੜਾ ਇਲਾਕਾ ਇਹ?
ਫਤਿਹ ਸਿੰਘ ਕਲੋਨੀ।
ਕੀ ਗੱਲਬਾਤ ਕੀ ਹੋਈ ਹੈ?
ਭਾਜੀ, ਲਗਾਤਾਰ ਇਹ ਤਿੰਨ ਵਾਰੀ ਚੋਰੀ ਹੁੰਦੀ ਹੈ ਇਸ ਦੁਕਾਨ ਤੇ। ਹੁਣ ਰਾਤੀ ਆਪਣੀ ਚੋਰੀ ਹੋਈ ਹੈ 4 ਵਜੇ ਤੇ ਕੁਛ ਮਿੰਟ ਤੇ, ਤੇ ਪ੍ਰੋਪਰ ਸਾਰੀ ਤਿੰਨ ਵਾਰੀ ਇਹੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੈ ਕਿਸੇ ਗੱਲ ਦੀ ਵੀ। ਕਿੰਨਾ ਟਾਈਮ ਹੋ ਚੁੱਕਾ ਵਾ ਤੁਹਾਡੇ ਸਾਹਮਣੇ, ਹਜੇ ਤੱਕ ਕੋਈ ਵੀ ਨਹੀਂ ਆਇਆ ਜੀ।
ਪਹਿਲਾਂ ਜਦੋਂ ਚੋਰੀ ਹੋਈ ਸੀ ਉਦੋਂ ਕੀ ਚੋਰੀ ਕੀਤਾ ਸੀ? ਕਿੰਨੇ ਜਾਣੇ ਸੀ ਉਹ ਸੀਸੀਟੀਵੀ ਆਈ?
ਉਦੋਂ ਭਾਜੀ ਤਿੰਨ ਜਣੇ ਸੀ। ਉਸ ਤੋਂ ਬਾਅਦ ਹੋਈ ਹੈ ਚੋਰੀ, ਉਦੋਂ ਬੈਟਰੀ ਤੇ ਆਏ ਆ, ਉਦੋਂ ਪਾਪਾ ਜੀ ਇਕੱਲੇ ਸੀ ਦੁਕਾਨ ਤੇ, ਤੇ ਉਦੋਂ ਬੈਟਰੀ ਚੁੱਕ ਕੇ ਲੈ ਗਏ। ਹੁਣ ਦੋ ਜਣੇ ਰਾਤੀ ਆਏ ਆ, ਸਾਰਾ ਸਮਾਨ ਗੱਲਾ ਪ੍ਰੋਪਰ ਸਾਰਾ ਖੋਲ੍ਹ ਕੇ ਤੇ ਪੈਸੇ ਕੱਢ ਕੇ ਲੈ ਕੇ ਗਏ ਨੇ।
ਕਿੰਨੇ ਪੈਸੇ ਸੀ ਗੱਲੇ?
ਘੱਟੋ ਘੱਟ ਸਰ 30,000 ਰੁਪਇਆ ਹੈਗਾ ਸੀ ਗੱਲੇ 'ਚ।
ਰਾਤ ਕਿੰਨੇ ਵਜੇ ਦਾ ਸਮਾਂ ਸੀ?
4 ਵਜੇ ਦਾ ਸਰ।
ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀ ਜੇ।
ਤੇ ਕੀ ਕੀ ਸਮਾਨ ਅੰਦਰ ਚੋਰੀ ਕੀਤਾ?
ਤੇ ਸਾਰੀ ਦੁਕਾਨ ਖਲੇਰੀ ਹੈ ਜੀ ਅੰਦਰੋਂ, ਪ੍ਰੋਪਰ ਸਮਾਨ ਕੱਢਿਆ ਸੀ ਬਾਹਰ। ਕੁਛ ਮੁਹੱਲੇਦਾਰਾਂ ਨੇ ਵੇਖ ਕੇ ਆਵਾਜ਼ਾਂ ਮਾਰੀਆਂ ਤੇ ਕੁਛ ਛੱਡਦੇ ਭੱਜੇ ਨੇ ਵੀਡੀਓ ਤੇ ਪ੍ਰੋਪਰ ਜਿਹੜੀ ਇਹਨਾਂ ਦੀ ਦੁਕਾਨ ਦੀ ਪੂਰਾ ਅੰਦਰੋਂ ਖਲੇਰਾ ਪਾਇਆ ਹੋਇਆ ਵਾ ਅੰਦਰੋਂ, ਤੇ ਹਰ ਇੱਕ ਸਮਾਨ ਖਲੇਰੂ ਖਰੂ ਕੀਤਾ ਹੋਇਆ ਦੁਕਾਨ ਦੇ ਅੰਦਰ।
ਸੜਕ ਤੇ ਖੜਾ।
ਤੇ ਇੰਨੀ ਆਪਾਂ ਵੇਖਦੇ ਪਏ ਹਾਂ ਦਿਲਵਦੀ ਲੋਕਾਂ ਚੋਰਾਂ ਦੀ ਹੋ ਗਈ ਹੈ, ਤੇ ਇਹ ਹੁੰਦਾ ਕੀ ਪਿਆ ਵਾ ਇਸ ਇਲਾਕੇ 'ਚ? ਸੁਧਾਰ ਕਿਉਂ ਨਹੀਂ ਹੁੰਦਾ ਪਿਆ? ਤਿੰਨ ਵਾਰੀ ਵਾਰਦਾਤਾਂ ਹੋ ਚੁੱਕੀਆਂ। ਅੱਜ ਮੈਂ ਵਾਂ, ਕੱਲ੍ਹ ਨੂੰ ਕਿਸੇ ਹੋਰ ਕਿਸੇ ਨਾਲ ਵੀ ਹੋ ਸਕਦਾ। ਹੁੰਦੀਆਂ ਪਈਆਂ ਚੋਰੀਆਂ ਇਲਾਕੇ 'ਚ ਹੁੰਦੀਆਂ ਪਈਆਂ। ਪ੍ਰਸ਼ਾਸਨ ਕਹਿੰਦੇ ਆ ਜੀ ਅਸੀਂ ਪੂਰੀ ਕਰਦੇ ਪਏ ਹਾਂ, ਲੋਕਾਂ ਦੀ ਪੂਰੀ ਪਰਵਰਿਸ਼ ਕਰਦੇ ਪਏ। ਕੀ ਕਰਦੇ ਪਏ? ਕੁਛ ਵੀ ਨਹੀਂ ਕਰਦੇ ਪਏ।
ਕਿੰਨੇ ਪੈਸੇ ਚੋਰੀ ਹੋਏ ਨੇ ਤੁਹਾਡੇ?
30,000 ਰੁਪਈਆ ਜੀ।
ਤੇ
ਤਾਂ 30,000 ਰੁਪਈਆ ਮਿਹਨਤ ਲਾਉਣ ਕਿੰਨੇ ਮਹੀਨੇ ਲੱਗ ਜਾਂਦੇ ਬੰਦੇ ਨੂੰ। ਇਹ ਕੋਈ ਐਸਾ ਵਾ ਕੋਈ 10 ਰੁਪਈਏ ਜਾਂ 20 ਰੁਪਈਏ ਹੈਗੇ ਨੇ, 30,000 ਰੁਪਈਆ ਵਾ। ਬੰਦਾ ਮਿਹਨਤ ਕਰਦਾ ਮਰ ਜਾਂਦਾ ਸਾਰੀ ਦਿਹਾੜੀ, ਕੋਈ ਲੁੱਟ ਕੇ ਲੈ ਜਾਂਦਾ ਵਾ, ਕੁਛ ਵੀ ਹੋ ਜਾਂਦਾ ਵਾ। ਕੀ ਕਰੀਏ ਬੰਦਾ, ਇਸ ਕਲੋਨੀ 'ਚ ਕੀ ਬਣੂਗਾ ਜੀ?
ਲਗਾਤਾਰ ਤੁਹਾਡੀ ਦੁਕਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਕੋਈ ਸੁਣਵਾਈ ਨਹੀਂ ਹੋ ਰਹੀ ਜਾਂ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ, ਹਾਲੇ ਤੱਕ ਫੜੇ ਨਹੀਂ ਗਏ?
ਸਰ ਸਰ, ਕੁਛ ਵੀ ਨਹੀਂ ਪਤਾ ਲੱਗ ਰਿਹਾ ਸਰ, ਕੀ ਚੱਲ ਰਿਹਾ, ਕੁਛ ਵੀ ਨਹੀਂ ਪਤਾ ਲੱਗ ਰਿਹਾ ਸਰ। ਤਿੰਨ ਵਾਰੀ ਲਗਾਤਾਰ ਹੋਈ, ਤਿੰਨ।
ਪੁਲਿਸ ਨੂੰ ਕੰਪਲੇਂਟ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ?
ਪੁਲਿਸ ਨੂੰ ਕੰਪਲੇਂਟ ਕੀਤੀ ਸਰ, ਇੱਕ ਘੰਟਾ ਹੋ ਗਿਆ ਉਹਨਾਂ ਨੂੰ, ਹਜੇ ਤੱਕ ਨਹੀਂ ਆਈ ਪੁਲਿਸ।
ਹਜੇ ਤੱਕ ਨਹੀਂ ਆਈ? ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਗੱਲ ਹੈ ਸਰ, ਇਨਸਾਫ ਮਿਲਣਾ ਚਾਹੀਦਾ ਵਾ। ਕਿਸ ਤਰ੍ਹਾਂ ਤਿੰਨ ਵਾਰੀ, ਅੱਗੋਂ ਫੇਰ ਕੁਛ ਹੋ ਸਕਦਾ ਵਾ। ਇੱਦਾਂ ਦੇ ਕੱਲ੍ਹ ਨੂੰ ਕੋਈ ਬੰਬ ਵੀ ਰੱਖ ਜਾਏਗਾ ਮੇਰੀ ਦੁਕਾਨ 'ਤੇ, ਤੇ ਇੱਦਾਂ ਦਾ ਕੁਛ ਵੀ ਨਹੀਂ ਹੋ ਸਕਦਾ ਸਰ।
ਹਾਂਜੀ, ਅੱਜ ਫਤਿਹ ਸਿੰਘ ਕਲੋਨੀ ਜਿਹੜੀ ਦੁਕਾਨ ਦੇ ਵਿੱਚ ਚੋਰੀ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ ਤੇ ਉਹਦਾ ਦੁਕਾਨਦਾਰ ਦਾ ਕਹਿਣਾ ਕਿ ਲਗਾਤਾਰ ਤੀਜੀ ਵਾਰੀ ਉਸ ਦੁਕਾਨ ਤੇ ਚੋਰੀ ਹੋਈ।
ਇਹ ਜੀ ਸਾਨੂੰ ਹੁਣ ਇਹਨਾਂ ਨੇ ਦੱਸਿਆ ਮਹੱਲੇ ਵਾਲੇ, ਰਾਤ ਜਿਹੜੀ ਬੀਤੀ ਰਾਤ ਜਿਹੜੀ ਆ ਵੀ ਮਨੀ ਸਨ of Jasbir Singh, ਗਲੀ ਨੰਬਰ 29, ਫਤਿਹ ਸਿੰਘ ਕਲੋਨੀ, ਬੀਤੀ ਰਾਤ ਦੀ ਦੁਕਾਨ 'ਚ ਦੋ ਨੌਜਵਾਨ ਅਣਪਛਾਤਿਆਂ ਵੱਲੋਂ ਦੁਕਾਨ ਦਾ ਬਾਹਰ ਸ਼ਟਰ ਤੋੜ ਕੇ ਤੇ ਬਾਕੀ ਇਹਨਾਂ ਦਾ ਜਿਹੜਾ ਵਾਚਿਆ ਗਿਆ ਉਹਦੇ ਵਿੱਚ ਕੋਈ ਸਮਾਨ ਤੇ ਇਹਨਾਂ ਦਾ ਚੋਰੀ ਨਹੀਂ ਹੋਇਆ, ਪਰ ਇਹਨਾਂ ਨੇ ਕਿਹਾ ਵੀ ਗੱਲੇ ਦੇ ਵਿੱਚੋਂ ਜਿਹੜੇ 30,000 ਰੁਪਈਆ ਲੈ ਕੇ ਚਲੇ ਗਏ ਆ। ਇਸ ਸੰਬੰਧੀ ਜਿਹੜੀ ਆ FIR ਅਣਪਛਾਤੇ ਤੇ ਦਰਜ ਕੀਤੀ ਜਾਏਗੀ ਤੇ ਕੈਮਰੇ ਖੰਗਾਲੇ ਜਾਣਗੇ ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਕਾਰਵਾਈ ਕੀਤੀ ਜਾਏਗੀ।
ਲਗਾਤਾਰ ਤੀਜੀ ਵਾਰੀ ਚੋਰੀ ਹੋ ਰਹੀ ਹੈ ਇਲਾਕੇ ਦੇ ਵਿੱਚ। ਰਾਤ ਨੂੰ ਪੀਸੀਆਰ ਵੀ ਉਹਨਾਂ ਦਾ ਕਹਿਣਾ ਕਿ ਨਹੀਂ ਆਉਂਦੀ, ਗਸ਼ਤ ਨਹੀਂ ਹੁੰਦੀ ਹੈਗੀ, ਤਾਂ ਜਿਹੜੇ ਚੋਰਾਂ ਨੂੰ, ਕਿਉਂਕਿ ਇਲਾਕੇ ਦੇ ਵਿੱਚ ਹੋਰ ਵੀ ਕਾਫੀ ਚੋਰੀਆਂ ਪਿਛਲੇ ਸਮੇਂ 'ਚ ਹੋਈਆਂ ਨੇ, ਲਗਾਤਾਰ ਜਿਹੜੇ ਵਾਧਾ ਹੁੰਦਾ ਜਾ ਰਿਹਾ।
ਵੇਖੋ ਜੀ, ਜਿਹੜੀ ਸਾਡੀ ਚੌਂਕੀ ਵੱਲੋਂ ਜਿਹੜੀ ਡੇਲੀ ਗਸ਼ਤ ਚੱਲਦੀ ਹੈ, ਇਲਾਕਾ ਵੀ ਸਾਡੇ ਕੋਲ ਕਾਫੀ ਹੈ, ਅਸੀਂ ਰਾਤ ਬਰਾਤ ਹੂਟਰ ਵੀ ਮਾਰਦੇ ਹਾਂ ਤੇ ਸਾਰੇ ਇਲਾਕੇ 'ਚ ਗਸ਼ਤ ਵੀ ਕਰਦੇ ਹਾਂ।
ਸੋ ਦੁਕਾਨਦਾਰ ਦਾ ਕਹਿਣਾ ਹੈ ਕਿ ਉਹਦਾ ਸਮਾਨ ਤਾਂ ਫਿਰ ਵੀ ਬਚਾਅ ਹੋ ਗਿਆ ਮਾਲਕ ਦੇ ਕਹਿਣ ਤੇ, ਪਰ ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਲਗਾਤਾਰ ਇੱਕ ਘੰਟੇ ਬਾਅਦ ਜਿਹੜੇ ਕਿ ਪੁਲਿਸ ਪਹੁੰਚੀ ਹੈ।
ਨਹੀਂ ਜੀ ਨਹੀਂ, ਅਸੀਂ ਜਦੋਂ ਜਦੋਂ ਸਾਨੂੰ ਫੋਨ ਗਿਆ ਅਸੀਂ ਉਸੇ ਵੇਲੇ ਆ ਗਏ ਹਾਂ ਜੀ, ਬਿਲਕੁਲ ਦੇਰੀ ਨਹੀਂ ਕੀਤੀ ਜਾਂਦੀ।
ਹੁਣ ਸੀਸੀਟੀਵੀ ਮਿਲੀ ਹੈ ਤੁਹਾਨੂੰ ਕੋਈ?
ਆਹ ਜੇ ਸਾਹਮਣੇ ਸੀਸੀਟੀਵੀ ਆ, ਉਹਦੇ 'ਚ ਦੋ ਨੌਜਵਾਨ ਆਉਂਦੇ ਨੇ, ਮੂੰਹ ਬੱਧੇ ਹੋਏ ਉਹਨਾਂ ਨੇ, ਤੇ ਉਹ ਜਿਹੜਾ ਇਹਨਾਂ ਦਾ ਦੁਕਾਨ ਦਾ ਸ਼ਟਰ ਖੋਲ੍ਹ ਕੇ ਅੰਦਰ ਵੜਦੇ ਆ, ਪਰ ਇਹਨਾਂ ਦਾ ਸਮਾਨ ਕੋਈ ਨਹੀਂ ਗਿਆ। ਬਾਕੀ ਇਹਨਾਂ ਕਿਹਾ ਵੀ ਅੰਦਰ ਵੜ ਕੇ ਜਿਹੜਾ 30,000 ਰੁਪਈਆ ਸਾਡਾ ਚੋਰੀ ਕਰਕੇ ਲੈ ਗਏ। ਉਹ ਇਸ ਬਾਰੇ ਜਲਦੀ ਤੋਂ ਜਲਦੀ ਇਹਨਾਂ ਸੀਸੀਟੀਵੀ ਵੇਖ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏ।